ਮਤਲਬ ਕਿ ਵਿਹਲੇ ਤਾਂ ਕਾਹਨੂੰ, ਸਾਰੇ ਬੇਰੁਜ਼ਗਾਰ ਹੀ ਨੇ ਯਾਰ। ਜਦੋਂ ਸਾਰਿਆਂ ਨੂੰ ਕੰਮ ਧੰਦਾ ਮਿਲ ਜਾਣਾ ਤਾਂ ਕਰ ਲੈਂਦੇ ਨੇ, ਨਹੀਂ ਇੱਥੇ ਵਿਹਲੇ ਰਹਿੰਦੇ ਨੇ ਵਿਚਾਰੇ। ਤੇ ਬਾਕੀ ਤੁਹਾਨੂੰ ਇਹ ਬੱਚਿਆਂ ਨੂੰ ਮਤਲਬ ਵੀ ਵਧੀਆ ਚੀਜ਼ਾਂ ਸਿਖਾਉਂਦਾ ਖੇਡਣਾ। ਤੇ ਅੱਜ ਪੰਦਰਾਂ ਅਗਸਤ ਦੀ ਤਿਆਰੀ ਚੱਲ ਰਹੀ ਹੈ, ਪੰਦਰਾਂ ਅਗਸਤ ਮਨਾਉਣਗੇ। ਉਹ ਮਾਤਾ ਬੈਠੀ ਹੈ ਸਾਹਮਣੇ ਤੇ ਤੁਹਾਨੂੰ ਮੈਂ ਸਾਰਾ ਦਿਖਾਉਂਦਾ। ਇਹ ਬੱਚਿਆਂ ਨੂੰ ਮਤਲਬ ਕਿ ਗਾਈਡ ਹਿੱਸਾ। ਹਰੇ ਮਟਰ ਕੀ ਰੇਟ ਨੇ? ਇੱਕ ਸੌ ਚਾਲੀ। ਇੱਕ ਸੌ ਚਾਲੀ ਬਸ, ਫਿਰ ਤਾਂ ਠੀਕ ਆ। ਆ ਲਓ ਬਾਈ, ਜੇ ਕਿਸੇ ਨੇ ਹਰੇ ਮਟਰ ਲੈਣਾ ਇੱਕ ਸੌ ਚਾਲੀ ਰੁਪਏ। ਮੀਟ ਕਰ ਲਿਆ ਕਰੋ, ਦੂਜਾ ਚਾ ਮਟਰਾਂ ਨੂੰ ਤਾਂ ਰੱਜਦਾ ਜਾਊਂਗਾ ਕੰਜਰੋ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਨਵਾਂ ਦਿਨ ਤੇ ਨਵੀਂ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ। ਹੁਣ ਅਸੀਂ ਮੇਰੀ ਭਤੀਜੀ ਨੂੰ ਲੈਣ ਆਏ ਨੇ ਸਕੂਲ ਚੋਂ। ਉਹਦਾ ਅੱਜ ਪੰਦਰਾਂ ਅਗਸਤ ਫੈਸਟੀਵਲ ਮਨਾਇਆ ਗਿਆ ਸੀ, ਉਹਨੂੰ ਸਕੂਲ ਚੋਂ ਲੈ ਕੇ ਆਉਣਾ ਕਿ ਨਾਲ ਆ। ਅੱਜ ਗਿਆ ਨਹੀਂ, ਕਹਿੰਦਾ ਵੀ ਮੈਂ ਕਰੂੰਗਾ ਉੱਥੇ, ਕਹਿੰਦਾ ਮੇਰਾ ਜੀਅ ਨਹੀਂ ਕਰਦਾ, ਇਹ ਗਿਆ ਨਹੀਂ। ਤੇ ਘਰੇ ਬੁੜੀਆਂ ਹਿਸਾਬ ਕਰੀ ਜਾਂਦੀਆਂ ਨੇ, ਮੇਰੀ ਮਾਤਾ ਹੋਰੀਆਂ ਲਾ ਕੇ ਇਕੱਠੀਆਂ, ਇਹਨਾਂ ਨੇ ਝੋਨਾ ਝਾਨਾ ਲਾਇਆ ਸੀ ਤੇ ਉਹਦਾ ਮਤਲਬ ਇਹ ਹਿਸਾਬ ਕਰਦੇ ਨੇ ਜੀਰੀ ਦਾ, ਇਹਨਾਂ ਦਾ ਆਪਦਾ ਹਿਸਾਬ ਸੂਬ ਹੁੰਦਾ ਗਾ। ਟੋਲੂ ਲੈ ਕੇ ਜਾਣਗੇ ਸਾਰੀਆਂ, ਸੌ ਸੌ ਰੁਪਈਆ ਦੇ ਕੇ ਜਾਣਗੀਆਂ ਹਨਾ। ਤੇ ਸੌ ਸੌ ਰੁਪਈਆ ਦੇ ਕੇ, ਸੌ ਸੌ ਰੁਪਈਆ ਦੇ ਕੇ ਇਹਨਾਂ ਤੋਂ ਪਾਰਟੀ ਲੈ ਲਾਂਗੇ, ਪੈਗ ਪੁਗ ਲਵਾਉਣਗੀਆਂ, ਬਾਕੀ ਸਾਰਾ ਕੁਝ ਦੇਖਾਂਗੇ ਵੀਡੀਓ ਵਿੱਚ। ਸਾਰਾ ਜੀਰੀ ਦਾ ਹਿਸਾਬ ਕਰਦੇ ਨੇ। ਤੇ ਹੁਣ ਅਸੀਂ ਮੇਰੀ ਭਤੀਜੀ ਨੂੰ ਲੈ ਕੇ ਆਵਾਂਗੇ। ਹਾਂਜੀ ਦੋਸਤੋ, ਇੱਥੇ ਇੱਥੇ ਸਾਡੀ ਧਰਮਸ਼ਾਲਾ ਵਿੱਚ ਆ ਗਏ। ਇੱਥੇ ਸਾਡੇ ਮਤਲਬ ਕਿ ਜਿੰਨੇ ਵੀ ਅਸੀਂ ਬੇਰੁਜ਼ਗਾਰ ਹਾਂ, ਜਿਨ੍ਹਾਂ ਕੋਲੇ ਕੰਮ ਧੰਦਾ ਨਹੀਂ, ਉਹ ਇੱਥੇ ਆ ਕੇ ਬਹਿ ਜਾਂਦੇ ਨੇ, ਦਸ ਮਿੰਟ ਟਾਈਮ ਪਾਸ ਹੋ ਜਾਂਦਾ ਹੈਗਾ ਤੇ ਇੱਥੇ ਜੀਅ ਲੱਗ ਜਾਂਦਾ। ਵਧੀਆ ਪਾਰਕ ਪੂਰਕ ਬਣਾਇਆ ਹੋਇਆ। ਤੇ ਮੈਂ ਮੇਰੀ ਭਤੀਜੀ ਨੂੰ ਲੈਣ ਜਾਂਦਾ ਸੀ, ਹਲੇ ਪੰਜ ਸੱਤ ਮਿੰਟ ਪਏ ਨੇ ਇਹਦੇ ਸਕੂਲ ਵਾਸਤੇ। ਮੈਂ ਕਿਹਾ ਚੱਲ ਇੱਥੇ ਵਗ ਜਾਣੇ, ਦਸ ਮਿੰਟ ਦਿਖਾਉਣਾ ਤੁਹਾਨੂੰ। ਇੱਥੇ ਬੈਠ ਕੇ ਟਾਈਮ ਪਾਸ ਹੋ ਜਾਂਦਾ। ਤੇ ਜਿਹੜੇ ਵਿਹਲੇ ਮਤਲਬ ਬੇਰੁਜ਼ਗਾਰ ਵਾਲੇ ਬੰਦੇ ਨੇ, ਕਈ ਬੰਦੇ ਵਿੱਚ ਕੰਮ ਧੰਦਾ ਕਰਕੇ ਫਰੀ ਹੋ ਜਾਂਦੇ ਨੇ, ਜਿਹਨਾਂ ਕੋਲ ਟਾਈਮ ਹੁੰਦਾ ਉਹ ਇੱਥੇ ਆ ਕੇ ਬਹਿ ਜਾਂਦਾ ਤੇ ਟਾਈਮ ਪਾਸ ਕਰ ਲੈਂਦਾ। ਨਾ ਵਿਹਲਿਆਂ ਤਾਂ ਕਿਵੇਂ ਰਿਹਾ, ਸਾਰੇ ਬੇਰੁਜ਼ਗਾਰ ਨੇ। ਆ ਵੀ ਬਾਈ ਬੰਦਾ ਕੰਮ ਦੇ ਕਰਦਾ, ਇਹਨਾਂ ਨੂੰ ਲਾਇਆ ਗਿਆ ਬਾਈ। ਆਇਆ ਵੀ ਯਾਰ ਆਪਦਾ ਕੰਮ ਧੰਦਾ ਕਰ ਲੈਂਦਾ ਬੰਦਾ ਜਿਹੜਾ ਵਿਹਲਾ ਰਹਿ ਜਾਂਦਾ ਨਾ। ਤੇ ਮਤਲਬ ਕਿ ਵਿਹਲੇ ਤਾਂ ਕਾਹਨੂੰ, ਸਾਰੇ ਬੇਰੁਜ਼ਗਾਰ ਹੀ ਨੇ ਯਾਰ। ਜਦੋਂ ਸਾਰਿਆਂ ਨੂੰ ਕੰਮ ਧੰਦਾ ਮਿਲ ਜਾਣਾ ਤਾਂ ਕਰ ਲੈਂਦੇ ਨੇ, ਨਹੀਂ ਇੱਥੇ ਵਿਹਲੇ ਰਹਿੰਦੇ ਨੇ ਵਿਚਾਰੇ। ਤੇ ਬਾਕੀ ਤੁਹਾਨੂੰ ਅੱਜ ਮੇਰੀ ਭਤੀਜੀ ਨੂੰ ਲੈ ਕੇ ਆਉਣਾ, ਅੱਜ ਪੰਦਰਾਂ ਅਗਸਤ ਫੈਸਟੀਵਲ ਮਨਾਇਆ ਗਿਆ ਸੀ। ਪਰ ਇਹ ਜਗ੍ਹਾ ਬਹੁਤ ਵਧੀਆ ਹੈਗੀ ਸਾਡੀ, ਮਤਲਬ ਕਿ ਧਰਮਸ਼ਾਲਾ। ਧਰਮਸ਼ਾਲਾ ਤੁਹਾਨੂੰ ਦਿਖਾ ਦਿੰਦਾ ਮੈਂ, ਤੁਹਾਨੂੰ ਐਕਸਪਲੋਰ ਕਰ ਦਿੰਦਾ। ਮੰਨ ਕੇ ਤੁਰ ਆਹ ਸਾਡੀ ਧਰਮਸ਼ਾਲਾ ਹੈਗੀ ਨਾ, ਵਿਆਹ ਸ਼ਾਦੀਆਂ ਵਾਸਤੇ ਵਧੀਆ ਹਾਲ ਬਣਾਇਆ ਹੋਇਆ ਹੈਗਾ, ਜਾਂ ਕਿਸੇ ਦੇ ਕੋਈ ਵੀ ਪ੍ਰੋਗਰਾਮ ਆ, ਇਹਦੇ ਵਿੱਚ ਮੀਂਹ ਕਣੀ ਦਾ ਕੋਈ ਪ੍ਰੋਬਲਮ ਨਹੀਂ। ਤੇ ਪਾਰਕ ਪੂਰਕ ਵਾਸਤੇ, ਖੇਡਣ ਵਾਸਤੇ ਨੈੱਟ ਨੁੱਟ ਲਾਇਆ ਹੋਇਆ ਸੀ ਪਹਿਲਾਂ ਦਾ। ਹੁਣ ਥੋੜ੍ਹਾ ਇੱਥੇ ਉਹ ਪ੍ਰੋਗਰਾਮ ਕੋਈ ਹੋ ਰਿਹਾ ਤੇ ਝੂਲੇ ਝਾਲੇ ਲਾਏ ਹੋਏ ਨੇ। ਤੇ ਆਹ ਇੱਥੇ ਬਰੂਟਾ ਬਹੁਤ ਪੁਰਾਣਾ ਤੇ ਉਹ ਬਰੂਟਾ ਵੀ ਬਹੁਤ ਪੁਰਾਣਾ ਹੈਗਾ। ਇਹ ਮਤਲਬ ਕਿ ਸਾਡੀ ਧਰਮਸ਼ਾਲਾ ਦੀ ਇਹ ਖੂਬੀ ਹੈ ਨਾ, ਇੱਥੇ ਲੰਗਰ ਲੂੰਗਰ ਦਾ ਪਾਣੀ ਦਾ ਹੁੰਦਾ ਵਧੀਆ, ਜੇ ਕਿਸੇ ਨੇ ਲੰਗਰ ਪਾਣੀ ਦਾ ਲਾਉਣਾ। ਸਫਾਈ ਵੀ ਕਰਦੇ ਨੇ, ਥੋੜ੍ਹਾ ਜਿਹਾ ਮੀਂਹ ਪੈਣ ਕਰਕੇ ਹੋ ਗਿਆ, ਨਹੀਂ ਇੱਥੇ ਸਫਾਈ ਵੀ ਵਧੀਆ ਹੁੰਦੀ ਹੈ। ਅੰਦਰ ਬੱਚੇ ਕੋਈ ਕੰਮ ਕਰੀ ਜਾਂਦੇ ਨੇ, ਤੁਹਾਨੂੰ ਦਿਖਾ ਕੇ ਆਉਣਾ ਵੀ ਬੱਚੇ ਅੰਦਰ ਕੀ ਕਰਦੇ ਨੇ, ਆਜੋ।
ਹਾਂ, ਇੱਥੇ ਅੰਦਰ ਮਤਲਬ ਕਿ ਬੱਚਿਆਂ ਨੂੰ ਇੱਕ ਸਾਡਾ ਭਾਈ ਆ, ਪੰਦਰਾਂ ਅਗਸਤ ਮਨਾ ਰਿਹਾ ਹੈਗਾ, ਉਹਨਾਂ ਤੁਹਾਨੂੰ ਸੁਣਾਉਣਾ ਹੈਗਾ, ਉਹਨਾਂ ਬੱਚਿਆਂ ਦਾ ਕੀ ਪਾਰਟੀਸਪੇਟ ਕਰੂਗਾ, ਇੱਥੇ ਉਹ ਕਰਾ ਰਿਹਾ ਹੈਗਾ। ਇੱਕ ਮਿੰਟ। ਆਹ ਬਾਈ ਜਿਹੜਾ ਕਰਦਾ ਸਾਰਾ, ਜਿਹੜਾ ਵੱਡਾ ਭਾਈ ਟੋ ਕੈਪ ਵਾਲਾ ਤੇ ਇੱਕ ਆਹ ਮੁੰਡਾ ਨਾਲ ਆ, ਇਹ ਬੱਚਿਆਂ ਨੂੰ ਮਤਲਬ ਵੀ ਵਧੀਆ ਚੀਜ਼ਾਂ ਸਿਖਾਉਂਦਾ ਖੇਡਣਾ। ਤੇ ਅੱਜ ਪੰਦਰਾਂ ਅਗਸਤ ਦੀ ਤਿਆਰੀ ਚੱਲ ਰਹੀ ਹੈ, ਪੰਦਰਾਂ ਅਗਸਤ ਮਨਾਉਣਗੇ। ਉਹ ਮਾਤਾ ਬੈਠੀ ਸਾਹਮਣੇ ਤੇ ਤੁਹਾਨੂੰ ਮੈਂ ਸਾਰਾ ਦਿਖਾਉਂਦਾ। ਇਹ ਬੱਚਿਆਂ ਨੂੰ ਮਤਲਬ ਕਿ ਗਾਈਡ ਇਸ ਹਿਸਾਬ ਨਾਲ ਕਰਦਾ ਵੀ ਜੇ ਕੋਈ ਬੱਚਾ ਰਾ ਕੋਈ ਮਤਲਬ ਕਿ ਖੇਡਦਾ ਖੇਡਣਾ ਚਾਹੁੰਦਾ, ਖੇਡਣ ਵਾਲਾ ਹੋਵੇ, ਚਾਹਵਾਨ, ਮਤਲਬ ਕਿ ਜਿਹਨੂੰ ਕੋਈ ਗੇਮ 'ਚ ਸ਼ੌਂਕ ਆ, ਇਹ ਬਾਈ ਉਹਨਾਂ ਦੀ ਮਤਲਬ ਕਿ ਉਹਨਾਂ ਨੂੰ ਵਧੀਆ ਰਾਹ 'ਤੇ ਲੈ ਕੇ ਜਾਂਦਾ। ਤੁਹਾਨੂੰ ਮੈਂ ਦਿਖਾਉਣਾ ਬਾਕੀ ਦਾ ਬਾਈ ਦਾ ਵਧੀਆ ਕੀਤਾ ਹੋਇਆ ਘੈਂਟ ਆ ਕੰਮ, ਦਿਖਾਉਣਾ ਤੁਹਾਨੂੰ। ਦੇਖੋ ਬਾਈ, ਬਾਈ ਦੀ ਸੋਚ ਤਾਂ ਪੂਰੀ ਉੱਚੀ ਹੈਗੀ, ਪਰ ਵਿੱਚ ਬੰਦੇ ਵਿੱਚ ਬੰਦੇ ਇਹੋ ਜਿਹੇ ਹੋ ਜਾਂਦੇ ਨੇ ਜਿਹੜੇ ਕਿ ਨਾ ਨੰਨਾ ਮਾਰਦੇ ਨੇ, ਪਰ ਇਹ ਬੰਦਾ ਵਧੀਆ ਹੈਗਾ। ਦੇਖੋ ਬਾਈ, ਇਹ ਪੰਦਰਾਂ ਅਗਸਤ ਦੀ ਤਿਆਰੀ ਕਰ ਰਿਹਾ ਸੀ। ਚਲੋ ਜੀ, ਹੁਣ ਆਪਾਂ ਬੱਚੇ ਮੇਰੀ ਭਤੀਜੀ ਨੂੰ ਸਕੂਲੋਂ ਲੈ ਕੇ ਆਉਣਾ, ਫਿਰ ਦਿਖਾਉਣੇ ਗੇ। ਆਹ ਬੱਚੇ ਨੇ ਛੋਟੇ ਛੋਟੇ, ਇਹ ਮੇਰਾ ਸੋਹਣਾ ਪੁੱਤ, ਆਹ ਨੋਹਣਾ ਪੁੱਤ, ਹੁਣ ਜਵਾਕ ਸਾਰੇ ਜਵਾਕ ਨੇ ਵਿਹੜੇ ਦੇ। ਇਹਨਾਂ ਨੂੰ ਵਧੀਆ ਮਤਲਬ ਕਿ ਖੇਡਾਂ। ਹੁਣ ਅੱਜ ਪੰਦਰਾਂ ਅਗਸਤ ਬਾਰੇ ਦੱਸੂਗਾ ਬਾਈ ਇਹਨਾਂ ਨੂੰ, ਬਾਈ ਨੂੰ ਮਤਲਬ ਕਿ ਇਹਨਾਂ ਤੋਂ ਆਪਾਂ ਗੱਲਬਾਤ ਸੁਣਦੇ ਆ, ਬਾਈ ਨਾਲ ਗੱਲਬਾਤ ਕਰਦੇ ਆ ਵੀ ਇਹ ਤੇਨੇ ਕੀ ਸੋਚਿਆ ਬਾਈ ਨੇ ਨਾ। ਬਾਈ ਕਿਵੇਂ ਹੋ?
ਠੀਕ ਠਾਕ।
ਕਿ ਅੱਜ ਬੱਚਿਆਂ ਨੂੰ ਬਾਈ ਲਾਈਵ ਦੱਸੂਗਾ, ਮਤਲਬ ਕਿ ਬੱਚਿਆਂ ਨੂੰ ਇਤਿਹਾਸ ਬਾਰੇ ਦੱਸੂਗਾ ਇਹਨਾਂ ਨੂੰ। ਮੈਂ ਤੁਹਾਨੂੰ ਉਹਦਾ ਲਾਈਵ ਦਿਖਾਵਾਂਗੇ ਅੱਜ ਆਪਾਂ, ਫੇਸਬੁੱਕ ਤੇ ਲਾਈਵ ਚੱਲੂਗਾ ਸਾਰਾ ਕੁਝ ਬਾਈ, ਦੇਖ ਲਓ, ਠੀਕ ਹੈ। ਤੇ ਇਸ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ vlog ਨੂੰ। ਹਾਂਜੀ, ਜੈਨ ਮੰਦਰ ਸਕੂਲ 'ਚ ਪੜ੍ਹਦੀ ਹੈ ਇਹ, ਜੈਨ ਮੰਦਰੀ ਭਵਨ। ਇੱਥੇ ਸਕੂਲ 'ਚ ਇਹਨਾਂ ਦਾ ਪ੍ਰੋਗਰਾਮ ਬਣਾਇਆ ਹੋਊਗਾ ਤੇ ਤੁਹਾਨੂੰ ਉਹ ਸਕੂਲ ਦਿਖਾਉਣਾ। ਪੰਦਰਾਂ ਅਗਸਤ ਮਨਾਈ ਸੀ ਇਹਨਾਂ ਨੇ, ਬੱਚੇ ਹਲੇ ਨੱਚੀ ਜਾਂਦੇ ਨੇ, ਪ੍ਰੋਗਰਾਮ ਚੱਲੀ ਜਾਂਦਾ ਮੈਨੂੰ ਲੱਗਦਾ। ਬੱਚਿਆਂ ਦੇ ਪੰਜਵੀਂ ਤੱਕ ਸਕੂਲ ਆ ਜੈਨ ਮੰਦਰ, ਬਹੁਤ ਵਧੀਆ ਸਕੂਲ ਆ। ਬੱਚਿਆਂ ਨੂੰ ਇੰਗਲਿਸ਼ ਮੀਡੀਅਮ ਆ, ਪੰਜਾਬੀ, ਮਤਲਬ ਜਿਹੜਾ ਵੀ ਹਰੇਕ ਸਬਜੈਕਟ ਕਰਾਇਆ ਜਾਂਦਾ ਹੈਗਾ। ਆਹ ਦੇਖ ਬੱਚੇ ਸੋਹਣੇ ਬਹੁਤ ਨਹੀਂ ਲੱਗਦੇ ਨੇ ਇੱਥੇ, ਸੋਹਣੇ ਸੋਹਣੇ ਬੱਚਿਆਂ ਦਾ ਫੈਸਟੀਵਲ ਆ ਇੱਥੇ। ਉਹ ਤਿਆਰੀ ਚੱਲ ਰਹੀ ਉਹਨਾਂ ਦੀ, ਕੱਲ੍ਹ ਨੂੰ ਪਤਾ ਨਹੀਂ ਅੱਜ ਉਹ ਆ ਗਿਆ ਜਨਮ ਅਸ਼ਟਮੀ। ਅੱਜ ਜਨਮ ਅਸ਼ਟਮੀ ਆ। ਆ ਆ ਮੇਰੀ ਭਤੀਜੀ ਆ। ਜਨਮ ਅਸ਼ਟਮੀ ਕਿਤੇ ਆ? ਅੱਜ ਹੀ ਆ। ਤੇ ਆ ਸਕੂਲ 'ਚ ਇਹਨਾਂ ਦਾ ਪ੍ਰੋਗਰਾਮ ਬੱਚਿਆਂ ਦਾ, ਉਹ ਦੇਖੋ ਤੁਸੀਂ। ਵਧੀਆ ਮਤਲਬ ਕਿ ਵਧੀਆ ਸਕੂਲ ਹੈਗਾ, ਵੱਧ ਤੋਂ ਵੱਧ ਬੱਚਿਆਂ ਨੂੰ ਸਕੂਲ ਚ ਲਾਇਆ ਕਰੋ। ਇੱਥੇ ਫੈਸਟੀਵਲ ਆ ਬੱਚਿਆਂ ਦਾ। ਹੁਣ ਇਸ ਟਾਈਮ ਬੱਚਿਆਂ ਨੂੰ ਦਿਖਾ ਰਿਹਾ ਤੇ ਮੈਂ ਕਾਪੀਰਾਈਟ ਨਾ ਆਏ ਤਾਂ ਕਰਕੇ ਉਹ ਆ। ਆਹ ਗੁੜੀਆ ਦੇਖ ਕਿੰਨੀ ਸੋਹਣੀ ਲੱਗਦੀ ਹੈ ਨਾ, ਦੇਖ ਗੁੜੀਆ, ਇੱਧਰ ਦਿਖਾ ਦੇ ਗੁੜੀਆ।
ਆਹ ਕਰ ਲੈ ਸਿੱਧਾ ਸੋਹਣਿਆ, ਆਹ ਨਾ ਗਲ ਵਢਾ ਲਈ ਤੂੰ ਆਪਦਾ। ਬੱਚਾ ਸੋਹਣਾ ਲੱਗਦਾ ਨਾ। ਹਾਂ ਦੋਸਤੋ, ਪੰਦਰਾਂ ਅਗਸਤ ਮਨਾਈ ਸੀ ਆਪਣੇ ਧਰਮਸ਼ਾਲਾ 'ਚ। ਬੱਚਿਆਂ ਇਹ ਕਹਿੰਦੇ ਵੀ ਅਸੀਂ ਪੰਦਰਾਂ ਅਗਸਤ ਮਨਾਉਣੀ ਸੀ। ਤੁਹਾਨੂੰ ਮੈਂ ਦਿਖਾਇਆ ਸੀ, ਬੱਚੇ ਪੰਦਰਾਂ ਅਗਸਤ ਦੀ ਤਿਆਰੀ ਕਰ ਰਹੇ ਤੇ। ਤੇ ਹੁਣ ਬੱਚਿਆਂ ਨੇ ਵਧੀਆ ਮਤਲਬ ਕਿ ਜਿਹੜਾ ਵੀ ਇਹਨਾਂ ਦਾ ਤਿਆਰੀ ਕੀਤੀ ਸੀ ਗਾਣੇ ਦੀ ਜਾਂ ਕੋਈ Song ਦੀ ਜਾਂ ਕੋਈ ਕਵਿਤਾ ਦੀ, ਉਹ ਬਾਈ ਬੱਚਿਆਂ ਨੇ ਸੁਣਾਤੀ। ਆਪਣੇ YouTube live ਕਰਕੇ ਦਿਖਾਤਾ ਸੀ। ਉਹ ਵਿੱਕੀ ਸਿੰਘ ਦੇ ਨਾਂ ਤੇ ਆਈਡੀ ਹੈਗੀ, ਉਹ ਤੇ ਦੇਖ ਸਕਦੇ ਹੋ ਦੇਖਣਾ ਹੋਇਆ। ਤੇ ਹੁਣ ਬੱਚਿਆਂ ਨੂੰ ਖਾਣ ਪੀਣ ਲਈ ਆਹ ਬਦਾਨਾ ਭੁਜੀਆ ਲਿਆ ਕੇ ਤਾਂ ਬੱਚੇ ਕਹਿੰਦੇ ਵੀ ਪਹਿਲਾਂ ਪੁੱਛਿਆ ਬੱਚਿਆਂ ਨੂੰ ਵੀ ਕੀ ਖਾਣਾ, ਬੱਚੇ ਕਹਿੰਦੇ ਵੀ ਬਦਾਨਾ ਭੁਜੀਆ ਲਿਆ ਦਿਓ। ਤੇ ਆ ਬੱਚਿਆਂ ਨੂੰ ਬਦਾਨਾ ਭੁਜੀਆ ਖਵਾਇਆ ਗਾ ਬਾਈਆਂ ਨੇ, ਆਹ ਸੰਯੋਗ ਕੀਤਾ ਇਹਨਾਂ ਨੇ। ਬਾਈ ਆ ਬਹੁਤ ਉਸ ਕਰ ਰਿਹਾ, ਉਹ ਬਾਈ ਨਾਲ ਆ ਗਿਆ, ਤੂੰ ਖਾਸ ਬਾਈ ਨਾਲ, ਤੇ ਬੱਚਾ ਉਹ ਬੈਠਾ ਇੱਕ ਬਾਈ ਪਰਾਂ। ਇਹਨਾਂ ਦੇ ਬੰਦੇ ਸੰਯੋਗ ਨਾਲ ਹੀ ਹੁੰਦਾ ਸਾਰਾ ਕੁਝ, ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਹੁੰਦਾ। ਤੁਸੀਂ ਆ ਬਾਈ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਪਿੰਡ ਲੌਂਗੋਵਾਲ ਦੇ ਬੰਦਿਆਂ ਨੂੰ ਕਹਿਣਾ ਜਾਂ ਖਾਸ ਕਰਕੇ ਸਪੋਰਟ ਕਰੋ ਬੱਚੇ ਬਾਈ।
ਚੱਲ।
ਦੋਸਤੋ, ਮੌਸਮ ਬੜਾ ਘੈਂਟ ਹੋ ਰਿਹਾ ਹੈਗਾ, ਮੀਂਹ ਪੈ ਕੇ ਹਟਿਆ ਹੋਣਾ। ਕਿਉਂ ਬਾਈ ਜੋਤ, ਮੌਸਮ ਕਿਵੇਂ ਦਾ ਹੋ ਰਿਹਾ ਆਪਣਾ?
ਬਹੁਤ ਅੱਛਾ।
ਘੈਂਟ ਹੋ ਰਿਹਾ ਨਾ? ਮੀਂਹ ਪੈ ਕੇ ਹਟਿਆ ਤਾਂ ਭਾਈ ਮੀਂਹ 'ਚ ਹੀ ਨਹਾਉਂਦਾ ਰਿਹਾ। ਇਹਨੂੰ ਮੈਂ ਬਥੇਰਾ ਰੋਕਿਆ ਵੀ ਨਾ ਮੀਂਹ 'ਚ ਨਾ, ਮੰਨਿਆ ਨੀ ਗਾ ਮੀਂਹ 'ਚ ਨਹਾਉਂਦਾ। ਅਰੇ ਇਹਦਾ ਨਜ਼ਾਰੇ ਲੈਂਦਾ। ਤੁਹਾਨੂੰ ਦਿਖਾਉਣੇ ਹੈਗੇ ਮੀਂਹ 'ਚ ਵੀ ਕਿੱਦਾਂ ਦਾ ਮੌਸਮ ਹੋ ਰਿਹਾ। ਪੂਰਾ ਠੰਡਾ ਠੰਡਾ ਮੌਸਮ ਆ, ਗਰਮੀ ਬਾਹਲੀ ਸੀ, ਬਹੁਤ ਦਿਨਾਂ ਦੀ ਗਰਮੀ ਪੈ ਰਹੀ ਸੀ, ਦੋ ਦਿਨ ਹੋ ਗਏ।
ਦੇਖੋ ਜੀ।
ਹਾਂ, ਦੋ ਦਿਨ ਹੋ ਗਏ ਮੀਂਹ ਪੈਂਦੇ ਨੂੰ, ਕੱਲ੍ਹ ਵੀ ਪੀ- ਪਿਆ ਤੇ ਅੱਜ ਵੀ ਮੀਂਹ ਪਿਆ। ਦੇਖੋ ਬਈ ਯਾਰ, ਗਰਮੀ ਬਾਹਲੀ ਹੋ ਰਹੀ ਸੀ। ਆ ਮੇਰਾ ਭਤੀਜਾ ਤਾਂ ਨਹਾਉਣ ਤੇ ਜ਼ੋਰ ਰੱਖਿਆ ਨੇ। ਮੌਸਮ ਹਵਾ ਠੰਡੀ ਠੰਡੀ ਹਵਾ ਚੱਲਦੀ ਆ, ਐਦਾਂ ਦੀ ਹਵਾ ਚੱਲਣੀ ਚਾਹੀਦੀ ਹੈਗੀ ਡੇਲੀ, ਹਨਾ ਬਾਈ? ਚੱਲਣੀ ਚਾਹੀਦੀ ਨਾ?
ਹੂੰ।
ਨਜ਼ਾਰਾ ਆਉਂਦਾ ਕਿ ਉਹ ਚ ਮੀਂਹ ਚ ਹੈ?
ਹਾਂ।
ਹਾਂ ਕਿ ਬੋਲ ਵੀ ਪਿਆ ਹੈ ਕਰੀਏ ਨਾ।
ਹਾਂ ਦਾ।
ਆਉਂਦਾ ਬਈ ਮੀਂਹ ਚ ਨਜ਼ਾਰਾ, ਨਾਲੀਆਂ ਭਰੀਆਂ ਪਈਆਂ ਨੇ। ਤੇ ਇਹ ਮੇਰੇ ਨਾਲ ਹੀ ਰਹਿੰਦਾ ਜ਼ਿਆਦਾਤਰ। ਹੁਣ ਅਸੀਂ ਦੋਨੇ ਇਕੱਠੇ ਹੀ ਪਾਇਆ ਕਰਾਂਗੇ ਬਲੌਗ ਜ਼ਿਆਦਾਤਰ। ਇਹ ਮੇਰਾ ਭਤੀਜਾ ਊਂ ਤਾਂ ਇਹਦਾ ਯਾਰ ਦੋਸਤ ਹੀ ਬਣਦਾ ਮੇਰਾ। ਦੇਖੋ ਬਈ ਮੀਂਹ ਵਧੀਆ ਪਿਆ ਹੋਇਆ, ਮੀਂਹ ਪਾਣੀ ਖੜਾ ਹੈਗਾ। ਇੱਧਰ ਖੇਤਾਂ 'ਚ ਰਹਿਣੇ ਹੈਗੇ, ਇਦਾਂ ਦਾ ਮਾਹੌਲ ਆ ਘਰਾਂ ਕਣੀ। ਉੱਧਰ ਹੀ ਸਾਡਾ ਪੱਕਾ ਵਾ ਹੈਗਾ ਤਾਂ ਪਿੰਡ ਦੇ ਵਿਚਾਲੇ ਹੀ ਹੈਗਾ, ਪਰ ਖੇਤਾਂ 'ਚ ਆਉਂਦਾ ਘਰ ਸਾਡਾ ਇੱਧਰ। ਉਹ ਸਾਹਮਣੇ ਘਰ ਆਪਣਾ। ਸਬਜ਼ੀ ਲੈ ਕੇ ਆਉਣਾਗੇ ਬਾਜ਼ਾਰ 'ਚ ਜਾਂਦੇ ਗਮਾਰੇ ਫੜੀਆਂ। ਇੱਕ ਸਾਡੇ ਯਾਰ ਪਤਾ ਨਹੀਂ ਕੀ ਗੱਲ ਆ, ਮੇਰਾ ਵਾਲਾ ਪਾਣੀ ਦੀ ਬੜੀ ਪ੍ਰੋਬਲਮ ਆ। ਉਹ ਜਾਂਦੇ ਨੇ ਬੱਚੇ ਪਾਣੀ ਭਰਨ, ਪਾਣੀ ਦੀ ਬੜੀ ਪ੍ਰੋਬਲਮ ਆ ਸਾਡੇ ਯਾਰ। ਟੂਟੀ ਹੁਣ ਮੋਟਰ ਪਤਾ ਨਹੀਂ ਖਰਾਬ ਹੋ ਗਈ, ਪਤਾ ਨਹੀਂ ਕੀ ਹੋ ਗਿਆ, ਪਾਣੀ ਨਹੀਂ ਚੱਕ ਰਿਹਾ ਹੁਣ। ਸਬਜ਼ੀ ਵਾਲੀ ਦੁਕਾਨ ਤੇ ਪਹੁੰਚ ਗਏ ਆਪਾਂ, ਸਬਜ਼ੀ ਇੱਥੋਂ ਲਵਾਂਗੇ।
ਮਿੱਤਰ ਆਪਣਾ ਦੋਸਤ ਆ, ਵਧੀਆ ਸਬਜ਼ੀ ਸੁਬਜ਼ੀ ਵਧੀਆ ਰੱਖਦਾ, ਤਾਜ਼ੀ ਸਬਜ਼ੀ। ਐਂ ਜੇ ਨੀਗਾ ਵੀ ਮਤਲਬ ਰੇਟ ਵੀ ਜਾਇਜ਼ ਆ, ਨਜਾਇਜ਼ ਰੇਟ ਨਹੀਂ ਲਾਉਂਦਾ ਹੈਗਾ ਇਹ। ਸਬਜ਼ੀ ਦੇ ਕੋਲ ਹਰੇਕ ਪ੍ਰਕਾਰ ਦੀ ਹੁੰਦੀ ਆ। ਵਿਆਹ ਸ਼ਾਦੀਆਂ ਵਾਸਤੇ ਵੀ ਲੈ ਆ ਸਕਦੇ ਸਬਜ਼ੀਆਂ ਤੋਂ। ਗਮਾਰੇ ਫਲੀਆਂ ਪੁੱਛਦਿਆਂ ਨੂੰ, ਗਮਾਰੇ ਫਲੀਆਂ ਹੈਗੀਆਂ ਨੇ ਜਾਂ ਨਾ, ਕੀ ਰੇਟ ਨੇ ਗਮਾਰੇ ਫਲੀਆਂ। ਗਮਾਰਾ ਫਲੀ ਹੈਗੀ ਆ? ਕਿਹੜੀ ਫਲੀ ਹੈ? ਚੌਲਾ ਫਲੀ ਤਾਂ ਪੱਕੀ ਪਈ ਆ ਯਾਰ। ਹੁਣ ਕਾਹਦੀ ਲੈ ਕੇ ਜਾਈਏ? ਦਾਲ ਦਾ ਬੜਾ ਔਖਾ ਹੋ ਰਿਹਾ ਯਾਰ। ਦੇਖਦੇ ਯਾਰ, ਦਾਲ ਹੀ ਨੀ ਕੋਈ ਪਸੰਦ ਆ ਰਹੀ, ਆ ਰਹੀਆਂ ਪੱਕੀਆਂ ਜਿਹੀਆਂ ਪਈਆਂ ਨੇ ਦਾਲਾਂ ਦੇ। ਦੇਖਦੇ ਆਂਗੇ ਯਾਰ ਕੀ ਬਣਦਾ, ਅੱਗੇ ਚੱਲਦੇ ਆਂ, ਦੇਖਦੇ ਆਂ। ਦਾਲ ਲੈਣ ਗਿਆ ਸੀ, ਦਾਲ ਮਿਲੀ ਨਹੀਂ। ਤੇ ਮੇਰੀ ਮਾਂ ਦਾ ਦੇਖਦੇ ਕੀ ਕਹਿੰਦੀ ਆ, ਬੋਲੂ ਉਹਨੇ ਕਹਿਤਾ ਵੀ ਦਾਲ ਨਹੀਂ ਮਿਲੀ। ਮਾਂ, ਦਾਲ ਦੂਲ ਨਹੀਂ ਮਿਲੀ ਹੈਗੀ। ਉਹਦਾ ਉਹ ਕਹਿੰਦਾ ਵੀ ਹੈ ਨਹੀਂ ਗਮਾਰੇ।
ਹੋਰ ਨਾ ਕੰਮ ਗਵਾਰ ਬੰਦਾ।
ਕਾਈ ਲਿਆਉਣਾ ਕਰੇ?
ਕੀ ਕਰਦਾ?
ਕਾਈ ਦਾਲ ਲਿਆਉਣੀ ਆ? ਹੈਂ?
ਪੂਰਾ ਪਾਪਾ ਆਪਣੀ
ਕਾਈ ਲਿਆਉਣੀ ਦਾਲ?
ਨਾਲੇ ਉਹ
ਹੈਂ?
ਹੋਰ ਪਨੀਰ ਦੀ ਵਾਲੇ ਤਾਂ ਪਕੌੜੇ ਕਰ ਲਓ। ਹੋਰ ਕਾਈ ਦਾਲ
ਹਰੇ ਮਟਰ ਦੀ ਆ ਉੱਥੇ ਜਾਂ ਪੱਕੀਆਂ ਫਲੀਆਂ ਤੇ ਕੱਦੂ ਤੀ, ਪਤਾਈ ਬਤਾਊਂ ਤੀ ਤੇ ਭਿੰਡੀ ਸੀ, ਅਰਬੀ ਸੀ, ਗੋਲਾਂ ਸੀ, ਚਿੱਬੜ ਦੀ, ਲਾਲ ਮਿਰਚਾਂ ਦੀ, ਹਰੀਆਂ ਮਿਰਚਾਂ ਦੀ, ਸ਼ਿਮਲਾ ਮਿਰਚਾਂ ਦੀ, ਤੋਰੀਆਂ ਦੀ ਤੇ ਹੋਰ ਵੀ ਦੋ ਤਿੰਨ ਸਬਜ਼ੀਆਂ ਹੋਰ ਸੀ। ਦੱਸ ਹੁਣ ਕਾਈ ਲਾਉਣੀ ਆ?
ਨਹੀਂ, ਆਏ ਕਰੋ ਭਰਾ, ਵੀਹ ਤੀਹ ਦੀ ਬੜੋ ਖਾ ਲਓ। ਕਰ ਲਈ ਖਾ ਲਈ।
ਚਿੱਬੜ ਕਿੰਨਾ ਕੋਈ ਬਾਹਲੇ ਕੁਝ ਨਹੀਂ ਲੱਗਦੇ, ਕੋਈ ਹੋਰ ਦੱਸ ਕਾਈ ਲਾਉਣੀ ਗੀ।
ਉਹ ਆ ਗੱਲ ਜੀ ਸੀ ਬਿਲਕੁਲ ਬੜੀ ਨਾ ਦੋ।
ਮੈਂ ਨਹੀਂ ਵਧੀਆ ਲੱਗਦੀ, ਮੈਂ ਮੋਤੀ ਲਿਆਉਂਦਾ।
ਬਤਾਊ ਰੋਜ਼ ਖਾ ਲਈ।
ਬਤਾਊਂ ਨਹੀਂ ਖਾਂਦੇ ਗੇ।
ਹੋਰ ਹੁਣ ਮੈਂ ਦੱਸ ਦੀ ਹੋਰ ਕਰਨੀ ਦਾਲ।
ਮੀਟ?
ਹਾਂ।
ਮੀਟ?
ਬਸ ਬਸ।
ਹੈਂ? ਚਿਕਨ ਬਈ ਸਾਡੇ ਘਰੇ ਵੜਦਾ ਨਹੀਂ, ਅਸੀਂ ਮੋਟੇ ਤਾਂ ਹੀ ਹੋਵਾਂਗੇ। ਸਾਡੇ ਘਰੇ ਬਾਬੇ ਰਹਿੰਦੇ ਨੇ, ਚਿਕਨ ਨਹੀਂ ਅਸੀਂ ਵਾੜ ਸਕਦੇ ਘਰੇ। ਜੇ ਦਿਨ ਘਰੇ ਚਿਕਨ ਵੜ ਲਿਆ, ਬਾਬਾ ਸਾਡੇ ਨਾਲ ਨਾਰਾਜ਼ ਹੋ ਜਾਂਦਾ। ਆਹ ਆਪਣਾ ਬਈ ਕੱਚਾ ਮਕਾਨ ਆ, ਐਡਾ ਕੋਈ ਉਹ ਨਹੀਂਗਾ। ਤੇ ਇੱਧਰ ਠੀਕ ਆ ਆਪਣਾ, ਐਡਾ ਉਹ ਨੀ। ਹਰੇ ਮਟਰ ਲਵਾਂਗੇ ਘਰੇ, ਕਹਿੰਦੇ ਵੀ ਹੁਣ ਹਰੇ ਮਟਰ ਲਿਆ, ਪਹਿਲੀ ਕਹਿੰਦੇ ਹਰੇ ਮਟਰ ਲੈ ਆਉਂਦੇ ਹਨਾ। ਹਰੇ ਮਟਰ ਕੀ ਰੇਟ ਨੇ? ਹਰੇ ਮਟਰ ਕੀ ਰੇਟ ਨੇ?
ਇੱਕ ਸੌ ਚਾਲੀ।
ਇੱਕ ਸੌ ਚਾਲੀ ਬਸ, ਫਿਰ ਤਾਂ ਠੀਕ ਆ। ਆ ਲਓ ਬਾਈ, ਜੇ ਕਿਸੇ ਨੇ ਹਰੇ ਮਟਰ ਲੈਣਾ, ਇੱਕ ਸੌ ਚਾਲੀ ਰੁਪਏ। ਮੀਟ ਕਰ ਲਿਆ ਕਰੋ ਦੂਜਾ ਚਾ ਮਟਰਾਂ ਨਾਲ ਤਾਂ ਰੱਜਦਾ ਜਾਉਂਗੇ ਕੰਜਰੋ।
ਭਾਈ ਬਾਤ ਜੀ।
ਕਿੰਨੇ ਰਹਿ ਗਏ ਮੇਰੇ ਪੈਸੇ?
ਦੇਖਦੇ ਹਾਂ ਕਿੰਨਾ ਕਹਿੰਦਾ ਇਹ।
ਸੱਠ ਤੇ ਵੀਹ।
ਇੱਕ ਸੌ ਵੀਹ।
ਹੋ ਗਏ।
ਥੋੜੀ ਗੋਭੀ ਪਾ ਦੇ।
ਕਿੰਨੇ ਦੇ ਮਾ ਆ ਲੋੜ ਜ਼ਿਆਦਾ ਵੇਲੇ ਚੱਲਦਾ ਵੀਰੇ।
ਯਾਰ ਬਾਈ, ਜੇ ਮੈਂ ਆਪਣੇ ਘਰ ਦੀ ਲਿਆ ਯਾਰ, ਕਮਾਲ ਕਰੀ ਜਾ ਰਿਹਾ ਯਾਰ, ਤੂੰ ਐਂ ਕਿਉਂ ਕਰੀ ਜਾ ਰਿਹਾ? ਮੈਂ ਫਿਰ ਹੋਰ ਪਾਸੇ ਕਿਉਂ ਨਹੀਂ ਮੈਨੂੰ ਲੋੜ ਜਾਂਦੀ? ਜੇ ਇੱਥੇ ਵੀਹ ਰੁਪਇਆ ਉੱਥੇ ਮੈਂ।
ਧਰਮਸ਼ਾਲਾ ਚੋਂ ਪਾਣੀ ਲੈ ਕੇ ਜਾ ਰਹੇ ਹਾਂਗੇ ਕਿਉਂਕਿ ਸਾਰੇ ਵਿਹੜੇ ਚੋਂ ਪਾਣੀ ਮੁੱਕਿਆ ਪਿਆ ਹੈਗਾ। ਉਹ ਜਿਹੜੇ ਮਤਲਬ ਸਪਲਾਈ ਦੀ ਟੂਟੀ ਵਾਲੀ ਉਹ ਕਿਤੇ ਮੱਚ ਮੁੱਚ ਗਈ ਤੇ ਸਾਰਾ ਵਿਹੜੇ 'ਚ ਮਤਲਬ ਕਿ ਆਪਦੇ ਵਾਸਤੇ ਘਰ ਵਾਸਤੇ ਵੀ ਲੈ ਕੇ ਜਾ ਰਹੇ ਹਾਂਗੇ। ਡੰਗਰਾਂ ਨੂੰ ਸਾਡੇ ਚਾਰ ਡੰਗਰ, ਦੋ ਡੰਗਰ ਨੇ, ਡੰਗਰਾਂ ਕਰਕੇ ਸਾਨੂੰ ਥੋੜ੍ਹਾ ਪਾਣੀ ਜ਼ਿਆਦਾ ਲੱਗਦਾ। ਇੱਕ ਡੋਲ ਤਾਂ ਉਹ ਵੀ ਲੱਗ ਜੂਗਾ, ਇੱਕ ਡੋਲ ਅਸੀਂ ਜੀ ਵਾਧਾਂਗੇ ਉਹਨਾਂ ਦਾ ਲੱਗ ਜੂਗਾ। ਤੇ ਆਹ ਥਾਈ ਹੋਟਲਾਂ ਦੀ ਯਾਰ ਸਾਰੇ ਵਿਹੜੇ ਨੂੰ ਧਰਮਸ਼ਾਲਾ ਬਹੁਤ ਵਧੀਆ ਧਰਮਸ਼ਾਲਾ ਹੈਗੀ, ਵੱਡੀ ਧਰਮਸ਼ਾਲਾ। ਇਹਦੇ ਵਿੱਚ ਮੋਟਰ ਦੀ ਸਪਲਾਈ ਪੂਰੀ ਹੈਗੀ। ਅੱਜ ਜ਼ਰਾ ਪਾਣੀ ਕਣੀ ਔਖੇ ਹੋਏ ਪਿਆ, ਸਾਰਾ ਵਿਹੜਾ ਹੀ ਔਖਾ ਹੋਇਆ ਪਿਆ ਹੈਗਾ, ਦੇਖ ਲਓ ਵੀ। ਪੰਪ ਖਰਾਬ ਹੋ ਗਿਆ ਤੇ ਅੱਜ ਪਾਣੀ ਨਹੀਂ ਆਇਆ ਘਰੇ। ਪਾਣੀ ਫਿਰ ਨਾ ਆਉਣ ਕਾਰਨ ਤੇ ਬਾਲਟੀਆਂ ਨਾਲ ਟੈਂਕੀ 'ਚ ਪਾਣੀ ਪਾਇਆ ਕਿਉਂਕਿ ਘਰੇ ਮੱਝਾਂ ਨੂੰ ਪਾਣੀ ਪੂਣੀ ਪਿਆਉਣਾ ਪੈਂਦਾ ਗਾ ਤੇ ਸਵੇਰੇ ਸਰਦਾ ਨਹੀਂ, ਤਾਂ ਕਰਕੇ ਸਾਰਾ ਬਾਲਟੀ।
ਆ ਦੇਖੋ ਦੋਸਤੋ, ਹਮਾਰੇ ਪਾਣੀ ਨਹੀਂ ਸੀ, ਉਹਦੇ ਕਰਕੇ ਉੱਪਰ ਜ- ਚਲਾਇਆ ਜਾਂਦਾ ਹੈ ਡੋ ਕਰਕੇ। ਦੇਖੋ, ਦੇਖੋ ਦੋਸਤੋ, मुझे ऊपर जा रहे हैं। देखो, अब टैंकी पर ਬਾਲਟੀਆਂ ਨਾਲ ਪਾਣੀ ਭਰਨਗੇ और ਹੈਲੋ ਕਰਦੇ ਹੋ।
ਅੱਜ ਦਾ ਬਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਬਸ ਤਾਂ ਤੁਹਾਨੂੰ ਜਿਹੜਾ ਦਿਨ ਦਾ ਅਪਡੇਟ ਦਿੱਤੀ ਹੈਗੀ, ਇਹੀ ਅਪਡੇਟ ਹੈਗੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਪੇਜ ਨੂੰ ਫੋਲੋ ਕਰ ਲੈਣਾ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ। ਤੇ ਥੋੜ੍ਹਾ ਵੀਰ ਆਣ ਕੇ ਤੁਹਾਡੇ ਸਾਥ ਦੀ ਲੋੜ ਆ ਗਈ। ਜੇ ਤੁਸੀਂ ਸਾਥ ਦੇਵੋਗੇ ਤਾਂ ਮੇਰਾ ਚੈਨਲ ਅੱਗੇ ਵੱਧ ਸਕਦਾ। ਜੇ ਤੁਸੀਂ ਨਹੀਂ ਸਾਥ ਦਿੱਤਾ ਫਿਰ ਬਾਈ ਤੁਹਾਡੀ ਮਰਜ਼ੀ ਹੈ, ਗਰੀਬ ਬੰਦਾ, ਗਰੀਬ ਬੰਦੇ ਕਰਕੇ ਥੋੜ੍ਹਾ ਸਾਥ ਦੇ ਦਿਆ ਕਰੋ। ਧੰਨਵਾਦ।